ਸਤਿ ਸ਼੍ਰੀ ਅਕਾਲ ਜੀ। ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿੱਥੇ ਫੇਰ ਇੱਕ ਵਾਰ ਕਾਲ ਦਿੱਤੀ ਗਈ ਸੀ ਕਿ ਦਿੱਲੀ ਜਾਣ ਲਈ ਕਿਸਾਨਾਂ ਦਾ ਜੱਥਾ ਜਿਹੜਾ 101 ਜਿਹੜੇ ਮਰਜ਼ੀਵੜੇ ਤਿਆਰ ਕੀਤੇ ਗਏ ਸੀ। ਬਹੁਤ ਸਾਰੇ ਸਵਾਲ ਮਰਜ਼ੀਵੜਿਆਂ ਦੇ ਜੱਥੇ ਤੇ ਵੀ ਉੱਠੇ, ਪਰੰਤੂ ਲਗਾਤਾਰ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਸੰਘਰਸ਼ ਚੱਲ ਰਿਹਾ ਹੈ ਸ਼ੰਭੂ ਤੇ ਖਨੌਰੀ ਬਾਰਡਰ ਤੇ। ਖਨੌਰੀ ਬਾਰਡਰ ਤੇ ਬੈਠੇ ਆ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ, ਤੇ ਲਗਾਤਾਰ ਜਦੋਂ ਸਰਕਾਰ ਕੋਈ ਗੱਲਬਾਤ ਦਾ ਕੋਈ ਰਾਹ ਨਹੀਂ ਖੋਲ੍ਹ ਰਹੀ, ਤਾਂ ਇਸ ਕਰਕੇ ਹੁਣ ਫੈਸਲਾ ਕੀਤਾ ਗਿਆ ਕਿ ਦਿੱਲੀ ਜਾਇਆ ਜਾਵੇ, ਦਿੱਲੀ ਪੈਦਲ ਜਾਇਆ ਜਾਵੇ। ਅਦਾਲਤੀ ਫੈਸਲੇ ਆਉਂਦੇ ਆ ਕਿ ਰਸਤਾ ਖੋਲ੍ਹ ਦਿੱਤਾ ਜਾਵੇ, ਇੱਕ ਪਾਸੇ ਦਾ ਰਸਤਾ ਖੋਲ੍ਹਿਆ ਜਾਵੇ, ਪਰੰਤੂ ਹਰਿਆਣਾ ਸਰਕਾਰ ਆਪਣਾ ਤਰਕ ਦਿੰਦੀ ਹੈ। ਤਾਂ ਹਰਿਆਣਾ ਸਰਕਾਰ ਦਾ ਤਰਕ ਹੈ ਕਿ ਪਹਿਲਾਂ ਦਿੱਲੀ ਪੁਲਿਸ ਦੀ ਇਜਾਜ਼ਤ ਦਿਖਾਓ, ਤਾਂ ਤੁਹਾਨੂੰ ਭੇਜਿਆ ਜਾ ਸਕਦਾ ਹੈ। ਜਦੋਂ 6 ਦਸੰਬਰ ਨੂੰ ਇਹ ਕਾਲ ਦਿੱਤੀ ਗਈ, 6 ਦਸੰਬਰ ਨੂੰ ਇਹ ਜੱਥਾ ਜਾਣਾ ਸੀ, ਤਾਂ ਫਿਰ ਉਹੀ ਹਾਲਾਤ ਜਿਹੜੇ 13 ਫਰਵਰੀ ਨੂੰ ਦਿਖਾਈ ਦਿੱਤੇ ਸੀ, ਵੱਡਾ ਤਕਰਾਰ, ਅੱਥਰੂ ਗੈਸ ਦੇ ਗੋਲੇ, ਕਿਸਾਨਾਂ ਨੂੰ ਫਿਰ ਇੱਕ ਵਾਰ ਪਿੱਛੇ ਹਟਣਾ ਪਿਆ। ਤਾਂ ਅੱਜ ਫਿਰ ਜਿਹੜੇ ਤੀਜੇ ਦਿਨ ਕਾਲ ਦਿੱਤੀ ਗਈ ਸੀ, ਤਾਂ ਵਿਚਲਾ ਇੱਕ ਦਿਨ ਮੋਹਲਤ ਲਈ ਰੱਖਿਆ ਗਿਆ ਸੀ ਕਿ ਮੋਹਲਤ ਜਿਹੜੀ ਹੈ ਦਿੱਤੀ ਜਾਵੇ, ਤਾਂ ਕਿ ਕਿਤੇ ਨਾ ਕਿਤੇ ਗੱਲਬਾਤ ਦਾ ਰਾਹ ਜਿਹੜਾ ਸਰਕਾਰ ਜਿਹੜੀ ਹੈ ਉਹ ਇਹਨਾਂ ਨਾਲ ਕਰ ਸਕੇ। ਤਾਂ ਪਰੰਤੂ ਸਰਕਾਰ ਵਾਲੇ ਪੱਖ ਤੋਂ ਕਿਤੇ ਵੀ ਗੱਲਬਾਤ ਦਾ ਕੋਈ ਰਸਤਾ ਦਿਖਾਈ ਨਹੀਂ ਦੇ ਰਿਹਾ, ਨਾ ਹੀ ਕਿਉਂਕਿ ਪੁਲਿਸ ਅਧਿਕਾਰੀ ਹਮੇਸ਼ਾ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਲਈ ਆਉਂਦੇ ਆ, ਗੱਲਬਾਤ ਬੇਸਿੱਟਾ ਰਹਿੰਦੀ ਹੈ। ਤਾਂ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ, ਤਾਂ ਬਹੁਤ ਸਾਰੇ ਨੌਜਵਾਨ ਜਿਹੜੇ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਜ਼ਖਮੀ ਹੋਏ ਆ। ਜਿਹੜਾ ਨੁਕਸਾਨ ਅੱਥਰੂ ਗੈਸ ਦੇ ਗੋਲੇ ਛੱਡਣ ਦੇ ਨਾਲ ਹੁੰਦਾ, ਕਿਸ ਤਰ੍ਹਾਂ ਵੇਖਦੇ ਹੋ ਕਿ ਹਰਿਆਣਾ ਵਾਲੇ ਪੱਖ ਤੋਂ ਜਿਹੜੀ ਤਸਵੀਰ ਦਿਖਾਈ ਜਾ ਰਹੀ ਹੈ, ਹਰਿਆਣਾ ਵਾਲੇ ਪੱਖ ਤੋਂ ਜਿਸ ਤਰ੍ਹਾਂ ਦਾ ਜ਼ਬਰ ਦਿਖਾਇਆ ਜਾ ਰਿਹਾ ਹੈ, ਲੱਗਦਾ ਕਿ ਕਿਸਾਨ ਇਸ ਤਰ੍ਹਾਂ ਕੌਲ ਦਿੰਦੇ ਰਹਿਣਗੇ, ਕਿਸਾਨ ਜਥੇ ਅੱਗੇ ਵਧਦੇ ਰਹਿਣਗੇ ਤਾਂ ਰਸਤਾ ਖੁੱਲ੍ਹ ਜਾਏਗਾ?
ਜੀ ਦੇਖੋ, ਇਹ ਕੋਈ ਅਣਖ ਦਾ ਸਵਾਲ ਤੇ ਹੈ ਨਹੀਂ। ਅਸੀਂ ਆਪਣੀਆਂ ਹੱਕ ਦੀਆਂ ਮੰਗਾਂ ਜਿਹੜੀਆਂ ਅੱਗੇ ਮੰਗਣ ਜਾ ਰਹੇ ਹਾਂ ਜੀ, ਹੈ ਨਾ ਜੀ। ਇਹ ਤਾਂ ਦੇਖੋ ਜੀ, ਬਹੁਤ ਨਿੰਦਣਯੋਗ ਗੱਲ ਆ ਕਿ ਇੱਕ ਨਿਹੱਥੇ ਕਿਸਾਨ ਦੇ ਉੱਤੇ ਅੱਥਰੂ ਗੈਸ ਦੇ ਗੋਲੇ, ਟੀਅਰ ਗੈਸ ਦੇ ਗੋਲੇ ਜਿਹੜੇ ਦਾਗੇ ਜਾਣੇ, ਨਾਲ ਫਿਰ ਰਬੜ ਦੀਆਂ ਗੋਲੀਆਂ ਮਾਰੀਆਂ ਨੇ, ਬਹੁਤ ਨਿੰਦਣਯੋਗ ਗੱਲ ਹੈ ਜੀ।
ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਜ਼ਬਰ ਜਿਸ ਤਰ੍ਹਾਂ ਦਾ ਕੀਤਾ ਜਾ ਰਿਹਾ, ਜਿਹੜੇ ਇਹਨਾਂ ਕੋਲ ਅੱਥਰੂ ਗੈਸ ਦੇ ਗੋਲੇ ਨੇ ਜਾਂ ਪਲਾਸਟਿਕ ਦੀਆਂ ਗੋਲੀਆਂ ਨੇ, ਉਹ ਵੀ ਐਕਸਪਾਇਰ ਨੇ, ਕਿਉਂਕਿ ਉਹ ਲਗਾਤਾਰ ਕੰਮ ਤਾਂ ਆ ਨਹੀਂ ਰਹੀਆਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਸਾਨੀ ਝੰਡਿਆਂ ਦੇ ਨਾਲ ਜਦੋਂ ਜਥਾ ਅੱਗੇ ਵਧਣਾ ਚਾਹੁੰਦਾ ਸੀ, ਤਾਂ ਹਾਲਾਤ ਉਸੇ ਤਰ੍ਹਾਂ ਦਿਖਾਈ ਦੇ ਰਹੇ ਜਿਹੜੇ 6 ਦਸੰਬਰ ਨੂੰ ਸੀ, ਜਿਹੜੇ 13 ਫਰਵਰੀ ਨੂੰ ਸੀ। ਤਾਂ ਕੁਝ ਵਿਅਕਤੀ ਗਿੱਲਾ ਕੱਪੜਾ ਇਸ ਕਰਕੇ ਕਰ ਰਿਹਾ ਕਿ ਜਦੋਂ ਅੱਥਰੂ ਗੈਸ ਦੇ ਗੋਲੇ ਛੱਡਦੇ ਆ ਤਾਂ ਉਸ ਦਾ ਨੁਕਸਾਨ ਜਿਹੜਾ ਹੈ ਉਹਦੇ ਚਿਹਰੇ ਤੇ ਜਾਂ ਅੱਖਾਂ ਦੇ ਵਿੱਚ ਜਲਣ ਹੁੰਦੀ ਹੈ, ਤਾਂ ਸਾਹ ਲੈਣ ਦੀ ਸਮੱਸਿਆ ਵੀ ਕਿਤੇ ਨਾ ਕਿਤੇ ਦਿਖਾਈ ਦਿੰਦੀ ਹੈ। ਬਹੁਤ ਸਾਰੇ ਲੋਕ ਜਿਹੜੇ ਹਾਰਟ ਦੇ ਮਰੀਜ਼ ਨੇ। ਲਗਾਤਾਰ ਜਿਹੜੀ ਕਾਲ ਜਿਹੜੀ ਦਿੱਤੀ ਜਾਂਦੀ ਹੈ, ਤੁਸੀਂ ਵੇਖ ਸਕਦੇ ਹੋ ਤਸਵੀਰਾਂ। ਮੈਂ ਆਪਣੇ ਸਾਥੀ ਨੂੰ ਕਹੂੰਗਾ ਕਿ ਇੱਕ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਕਿ ਬਿਲਕੁਲ ਨੇੜੇ ਨਾ ਲੱਗਿਆ ਜਾਵੇ। ਲਗਾਤਾਰ ਪਿੱਛੇ ਹਟਾਉਣ ਦੀ ਕੋਸ਼ਿਸ਼ ਪੁਲਿਸ ਅਧਿਕਾਰੀ ਕਰਦੇ ਆ। ਤਾਂ ਇਹ ਸ਼ੰਭੂ ਬਾਰਡਰ ਦੀ ਗਰਾਊਂਡ ਰਿਪੋਰਟ ਹੈ। ਤਾਂ ਲਗਾਤਾਰ ਮੀਡੀਆ ਨੂੰ ਪਿੱਛੇ ਕਰਨ ਦੀ, ਕਿਸਾਨ ਜਥੇ ਨੂੰ ਪਿੱਛੇ ਕਰਨ ਦੀ, ਲਗਾਤਾਰ ਕਿਸਾਨ ਜਥਾ ਅੱਗੇ ਵਧਣਾ ਚਾਹੁੰਦਾ ਹੈ, ਪਰੰਤੂ ਗੱਲਬਾਤ ਜਿਹੜੀ ਹੈ ਉਹ ਕਿਸੇ ਵੀ ਪੱਖ ਤੋਂ ਦਿਖਾਈ ਨਹੀਂ ਦਿੰਦੀ। ਇਸ ਦਾ ਕਾਰਨ ਇਹੀ ਹੈ ਕਿ ਸਰਕਾਰਾਂ ਢੀਠ ਹੋ ਗਈਆਂ, ਸਰਕਾਰਾਂ ਗੱਲਬਾਤ ਨੂੰ ਸਿਰੇ ਨਹੀਂ ਲਾਣਾ ਚਾਹੁੰਦੀਆਂ। ਬਹੁਤ ਸਾਰੀਆਂ ਬੈਠਕਾਂ, ਪੰਜਾਬ ਦੇ ਮੁੱਖ ਮੰਤਰੀ ਦੀ ਜੇ ਗੱਲ ਕਰ ਲਈਏ, ਪੰਜਾਬ ਦੇ ਮੁੱਖ ਮੰਤਰੀ ਵੀ ਗੱਲਬਾਤ ਲਈ ਸੰਜੀਦਾ ਵਿਖਾਈ ਨਹੀਂ ਦਿੰਦੇ। ਮੈਂ ਆਪਣੇ ਸਾਥੀ ਨੂੰ ਕਹੂੰਗਾ ਕਿ ਇੱਕ ਵਾਰ ਫੇਰ ਆਪਾਂ ਉਹ ਤਸਵੀਰਾਂ ਦਿਖਾਈਏ ਜਿੱਥੇ ਬਾਰ-ਬਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਮੀਡੀਆ ਨੂੰ ਪਿੱਛੇ ਜਿਹੜਾ ਹੈ ਧੱਕਿਆ ਜਾ ਰਿਹਾ ਤੇ ਕਿ ਫੇਰ ਇੱਕ ਵਾਰ ਫੇਰ ਜਿਹੜੀ ਗੱਲਬਾਤ ਹੈ ਕਿਸੇ ਪਾਸੇ ਦਿਖਾਈ ਨਹੀਂ ਦੇ ਰਹੀ। ਤਾਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਸਰਵਣ ਸਿੰਘ ਪੰਧੇਰ ਇਹ ਗੱਲ ਕਹਿ ਚੁੱਕੇ ਆ ਕਿ ਦਲੀਲ ਤੇ ਅਪੀਲ ਤੇ ਦਲੀਲਾਂ ਤੇ ਅਪੀਲਾਂ ਕੋਈ ਕੰਮ ਨਹੀਂ ਆ ਰਹੀਆਂ। ਲਗਾਤਾਰ ਸਰਕਾਰ ਵੱਲੋਂ ਅਜਿਹੀ ਕੋਈ ਕੋਸ਼ਿਸ਼ ਜਿਹੜੀ ਹੈ ਉਹ ਦਿਖਾਈ ਨਹੀਂ ਦੇ ਰਹੀ। ਇਹ ਫਿਲਹਾਲ ਜਿਹੜੀਆਂ ਤਸਵੀਰਾਂ ਨੇ ਸ਼ੰਭੂ ਬਾਰਡਰ ਤੇ ਨੇ। ਜਦੋਂ ਜੱਥਾ ਅੱਗੇ ਵਧਣਾ ਚਾਹੁੰਦਾ ਤਾਂ ਜੱਥਾ ਅੱਗੇ ਕਿਵੇਂ ਵਧੇਗਾ? ਕਿਉਂਕਿ ਜਿਸ ਢੰਗ ਦੇ ਨਾਲ ਇੱਕ ਸਖਤੀ, ਜਿਸ ਢੰਗ ਦੇ ਨਾਲ ਇੱਕ ਪੂਰੀ ਤਰ੍ਹਾਂ ਜਿਹੜੀ ਫੋਰਸਸ ਲਗਾਈ ਗਈ ਹੈ, ਅੰਦਰੋਂ ਤਸਵੀਰਾਂ ਵੀ ਖਿੱਚੀਆਂ ਜਾਂਦੀਆਂ ਜਿਹੜੇ ਕਿਸਾਨ ਜੱਥੇ ਨੇ ਜਾਂ ਮੀਡੀਆ ਕਵਰੇਜ ਕਰ ਰਿਹਾ। ਤਾਂ ਇੱਕ ਐਡਵਾਈਜ਼ਰੀ ਜਿਹੜੀ ਹਰਿਆਣਾ ਸਰਕਾਰ ਵੱਲੋਂ ਜਾਰੀ ਕੀਤੀ ਗਈ ਸੀ, ਤਾਂ ਅੱਜ ਵੀ ਇਹ ਕੋਸ਼ਿਸ਼ ਨਾਕਾਮ ਹੁੰਦੀ ਵਿਖਾਈ ਦੇ ਰਹੀ ਹੈ, ਕਿਉਂਕਿ ਜਿਸ ਢੰਗ ਦੀ ਸਖਤੀ ਹਰਿਆਣਾ ਸਰਕਾਰ ਨੂੰ, ਜਿਸ ਢੰਗ ਦਾ ਥਾਪੜਾ ਕੇਂਦਰ ਸਰਕਾਰ ਵੱਲੋਂ ਮਿਲਿਆ ਹੋਇਆ, ਤਾਂ ਉਸ ਦਾ ਨਤੀਜਾ ਇਹ ਹੁੰਦਾ ਕਿ ਬਾਰ-ਬਾਰ ਕਿਸਾਨ ਆਪਣਾ ਪ੍ਰੋਗਰਾਮ ਲੀਕਦੇ ਆ, ਕਿਸਾਨਾਂ ਨੂੰ ਜਿਹੜਾ ਫਿਰ ਪਿੱਛੇ ਹਟਣਾ ਪੈਂਦਾ। ਤਾਂ 6 ਦਸੰਬਰ ਨੂੰ ਜਿਹੜੀ ਕਾਲ ਦਿੱਤੀ ਗਈ ਸੀ ਉਹ ਇਸੇ ਕਰਕੇ ਸਫਲ ਨਾ ਹੋਈ, ਕਿਉਂਕਿ ਜਿਸ ਤਰ੍ਹਾਂ ਦੇ ਹਰਿਆਣਾ ਸਰਕਾਰ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਆ, ਤਾਂ ਉਹਨਾਂ ਪੁਖਤਾ ਪ੍ਰਬੰਧਾਂ ਦੇ ਚਲਦਿਆਂ, ਸਖਤੀ ਦੇ ਚਲਦਿਆਂ ਕਿਸਾਨ ਆਪਣਾ ਜੱਥਾ ਲੈ ਕੇ ਦਿੱਲੀ ਰਵਾਨਾ ਹੁੰਦੇ ਵਿਖਾਈ ਨਹੀਂ ਦੇ ਰਹੇ, ਜਦ ਕਿ ਤਰਕ ਦਿੱਤੇ ਜਾ ਰਹੇ ਆ, ਦਲੀਲਾਂ ਦਿੱਤੀਆਂ ਜਾ ਰਹੀਆਂ ਕਿ ਅਦਾਲਤਾਂ ਦੇ ਵਿੱਚ ਅਜਿਹੀਆਂ ਤਕਰੀਰਾਂ ਤੇ ਦਲੀਲਾਂ ਦਿੱਤੀਆਂ ਜਾ ਰਹੀਆਂ ਕਿ ਕਿਸਾਨ ਜਾਣਾ ਚਾਹੁੰਦੇ ਆ ਤਾਂ ਪੈਦਲ ਜਾ ਸਕਦੇ ਆ। ਜੇ ਹੁਣ ਉਹ ਪੈਦਲ ਜਾਣਾ ਚਾਹੁੰਦੇ ਆ ਤਾਂ ਆਖਰ ਹਰਿਆਣਾ ਸਰਕਾਰ ਉਹਨਾਂ ਨੂੰ ਕਿਉਂ ਰੋਕ ਰਹੀ ਹੈ? ਤੇ ਹਰਿਆਣਾ ਸਰਕਾਰ ਵਾਲੇ ਪੱਖ ਤੋਂ ਅਜਿਹਾ ਜਵਾਬ ਆਉਂਦਾ ਹੈ ਕਿ ਦਿੱਲੀ ਪੁਲਿਸ ਦੀ ਪਰਮਿਸ਼ਨ ਦਿਖਾਓ, ਫੇਰ ਕਿਤੇ ਇਹ ਜੱਥਾ ਅੱਗੇ ਜਾਇਆ ਜਾ ਸਕਦਾ। ਥੋੜੀ ਦੇਰ ਪਹਿਲਾਂ ਜੋ ਹਾਲਾਤ ਸ਼ੰਭੂ ਬਾਰਡਰ ਤੇ ਦਿਖਾਈ ਦਿੱਤੇ, ਤਿੰਨ ਦੇ ਕਰੀਬ ਕਿਸਾਨਾਂ ਉੱਤੇ ਅੱਥਰੂ ਗੈਸ ਦੇ ਗੋਲੇ ਦਾਗੇ ਗਏ, ਜਿਨ੍ਹਾਂ ਨੂੰ ਐਂਬੂਲੈਂਸ ਰਾਹੀਂ ਲਿਜਾਇਆ ਗਿਆ। ਪਰੰਤੂ ਜੇ ਦੇਖਿਆ ਜਾਵੇ ਤਾਂ ਇੱਕ ਪਾਸੇ ਫੁੱਲਾਂ ਦੀ ਵਰਖਾ ਕਰਕੇ ਇਹ ਦਰਸਾਉਣਾ ਕੀ ਚਾਹੁੰਦੇ ਸੀ ਕਿ ਇਹਨਾਂ ਨੂੰ ਇੱਕ ਪਲਾਨ ਜਾਂ ਇੱਕ ਪੂਰਾ ਪ੍ਰੋਗਰਾਮ ਜਿਹੜਾ ਬਣਾ ਕੇ ਦਿੱਤਾ ਗਿਆ ਸਰਕਾਰ ਵੱਲੋਂ ਕਿ ਉਸ ਦੇ ਤਹਿਤ ਉੱਪਰ ਤੋਂ ਫੁੱਲਾਂ ਦੀ ਵਰਖਾ ਤੇ ਥੱਲੋਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੈਰਾਮਿਲਟਰੀ ਫੋਰਸ ਦੇ ਜਵਾਨ ਤੈਨਾਤ ਨੇ, ਉਹਨਾਂ ਵੱਲੋਂ ਸਪਰੇਅ ਕੀਤਾ ਜਾ ਰਿਹਾ, ਉਹਨਾਂ ਵੱਲੋਂ ਸਪਰੇਅ ਕੀਤਾ ਜਾ ਰਿਹਾ ਤੇ ਫੁੱਲਾਂ ਦੇ ਵਿੱਚ ਕਿਸ ਤਰ੍ਹਾਂ
हरियाणा पुलिस
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਖੰਡੀ ਲੋਕ ਮੁਰਦਾਬਾਦ! ਪਖੰਡੀ ਲੋਕ ਮੁਰਦਾਬਾਦ! ਪਖੰਡੀ ਲੋਕ ਮੁਰਦਾਬਾਦ!
ਮੇਜਰ ਸਿੰਘ ਸੇਲ, ਮੇਜਰ ਸਿੰਘ ਸੇਲ, ਤਰਨ ਤਾਰਨ ਤੋਂ ਚੜ ਕੇ ਗੈਸ, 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 ਗੈਸ ਚੜ ਕੇ ਗੋਲਾ ਮਾਰਿਆ, ਗੋਲਾ ਮਾਰਿਆ ਛਾਤੀ ਤੇ, ਗੋਲਾ ਮਾਰਿਆ ਛਾਤੀ ਤੇ।
ਐਂਬੂਲੈਂਸ ਲਿਆਓ, ਐਂਬੂਲੈਂਸ ਲਿਆਓ, ਲਿਆਓ। ਇੱਕ ਹੋਰ ਜ਼ਖਮੀ ਹੋ ਗਿਆ, ਹੋਰ ਜ਼ਖਮੀ ਹੋ ਗਿਆ। ਤਿੰਨ ਕਿਸਾਨ, ਇੱਕ
ਬਹੁਤ ਬੁਰੇ ਨਜ਼ਰ ਆ ਰਹੇ ਜੀ ਮੋਦੀ ਸਰਕਾਰ ਦੇ। ਕਿਸਾਨਾਂ ਦੇ ਉੱਪਰ ਫੁੱਲਾਂ ਦੇ ਬਹਾਨੇ ਕੈਮੀਕਲ ਸਪਰੇਅ ਕੀਤਾ ਜਾ ਰਿਹਾ ਹੈ। ਇਹਦਾ ਜੇ ਆਪਾਂ ਸਮੈਲ ਕਰਦੇ ਹਾਂ, ਸਮੈਲ ਕਰਨ ਦੇ ਵਿੱਚ ਵੀ ਇੱਕ ਤਾਂ ਗਲੇ ਵਿੱਚ ਜਲਣ ਹੁੰਦੀ ਹੈ, ਸੋਜਨ ਹੁੰਦੀ ਹੈ, ਪਲੱਸ ਜਿਹੜੀ ਅੱਖਾਂ ਵਿੱਚ ਉਹ ਜਲਣ ਵੀ ਹੁੰਦੀ ਹੈ। ਇਹਦੇ ਕਰਕੇ ਸਾਡੇ ਤਿੰਨ ਬੰਦੇ ਆ ਸਿਰਫ ਆਹ ਫੁੱਲਾਂ ਦੀ ਵਰਖਾ ਕਰਕੇ ਸਾਡੇ ਤਿੰਨ ਬੰਦੇ ਜ਼ਖਮੀ ਹੋਏ ਆ। ਐਂਬੂਲੈਂਸ ਵਿੱਚ ਉਹ ਸਿਵਲ ਹਸਪਤਾਲ ਰਾਜਪੁਰਾ ਪਹੁੰਚੇ ਆ ਸਿਰਫ ਇਹਨਾਂ ਫੁੱਲਾਂ ਕਰਕੇ, ਕਿਉਂਕਿ ਆਪਾਂ ਜਿਹਨੂੰ ਸਮੈਲ ਕਰਦੇ ਆ ਤੇ ਇਹਦੇ ਵਿੱਚ ਜਿਹੜੀ ਹੈ ਉਹ ਕੈਮੀਕਲ ਹੈ, ਉਹ ਗਲਾ ਘੋਟਣ ਵਾਲੀ ਕੈਮੀਕਲ ਜੀ ਪਾਈ ਗਈ ਹੈ। ਬਿਲਕੁਲ ਜੀ, ਇਹ ਸਿਰਫ ਮੀਡੀਆ ਨੂੰ ਦਿਖਾਉਣ ਵਾਸਤੇ ਫੁੱਲ ਹੈ, ਪਰ ਅਸਲ ਵਿੱਚ ਜੇ ਆਪਾਂ ਇਹ ਫੁੱਲਾਂ ਦੀ ਲੈਬੋਰਟਰੀ ਵਿੱਚ ਟੈਸਟ ਕਰਾਵਾਂਗੇ ਤੇ ਇਹਦੇ ਵਿੱਚ ਕੈਮੀਕਲ ਪਾਇਆ ਗਿਆ ਹੈ। ਸਿਰਫ ਜੋ ਕਿਸਾਨਾਂ ਦੇ ਉੱਪਰ ਸਿੱਟਿਆ ਜਾ ਰਿਹਾ, ਕਿਸੇ ਨਾ ਕਿਸੇ ਬਹਾਨੇ ਕਿਸਾਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਗੇ ਵਧਣ ਤੋਂ ਰੋਕਣ ਲਈ ਹਥਕੰਡੇ ਵਰਤੇ ਜਾ ਰਹੇ ਆ, ਜਿਸ ਤਰ੍ਹਾਂ ਫੁੱਲਾਂ ਦੀ ਵਰਖਾ ਵਿੱਚ ਕੈਮੀਕਲ ਸਪਰੇਅ, ਅੱਥਰੂ ਗੈਸ ਦੇ ਗੋਲੇ ਜਿਹੀ ਵਰਤੋਂ ਜਿਹੜੀ ਹੈ ਸ਼ੰਭੂ ਬਾਰਡਰ ਤੇ ਕੀਤੀ ਜਾ ਰਹੀ ਹੈ। ਇਸ ਕਰਕੇ ਇਹ ਜੱਥਾ ਵੀ ਜਿਹੜਾ ਹੈ ਕਿਤੇ ਨਾ ਕਿਤੇ ਰੁਕਦਾ ਨਜ਼ਰ ਆ ਰਿਹਾ, ਕਿਉਂਕਿ ਦਿੱਲੀ ਕਿਸਾਨ ਜਾਣਾ ਤਾਂ ਚਾਹੁੰਦੇ ਆ, ਪਰੰਤੂ ਪੈਦਲ ਜਾਣ ਵਾਲਾ ਕੋਈ ਰਾਹ ਜਿਹੜਾ ਹੈ ਉਹ ਬਣਦਾ ਨਜ਼ਰ ਨਹੀਂ ਆ ਰਿਹਾ। ਬਹੁਤ ਸਾਰੇ ਹੋਰ ਵੀ ਕਿਸਾਨ ਜਿਹੜੇ ਆ ਉਹ ਲਗਾਤਾਰ ਇਸ ਮਾਹੌਲ ਦੇ ਵਿੱਚ ਦਿਖਾਈ ਦੇ ਰਹੇ ਆ। ਇੱਕ ਦਹਿਸ਼ਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਇੱਕ ਦਹਿਸ਼ਤ ਪੈਦਾ ਕੀਤੀ ਜਾਂਦੀ ਹੈ, ਸਰਹੱਦਾਂ ਤਾਣ ਲਈਆਂ ਗਈਆਂ ਨੇ, ਤਾਂ ਇਹ ਸਰਹੱਦਾਂ ਜਾਂ ਕੰਧਾਂ ਜਿਹੜੀਆਂ ਬਣਾਈਆਂ ਗਈਆਂ ਨੇ ਇਸੇ ਕਰਕੇ ਨੇ ਕਿ ਕਿਸਾਨ ਦਿੱਲੀ ਨਾ ਪਹੁੰਚ ਸਕਣ। ਤਾਂ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜੇ ਤਰਕ ਤੇ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ, ਉਸ ਦਾ ਕਾਰਨ ਇਹੀ ਹੈ ਕਿ ਕਿਸਾਨ ਅੱਗੇ ਨਾ ਵੱਧ ਸਕਣ।